ਹੋ ਦੱਸ ਪਾਈ ਸੀ ਓ ਕਿਸੇ 10 ਪੜ੍ਹੀ ਦੀ, ਕੋਈ ਗੱਲ ਤੋੜ ਦੱਸ ਬੀਏ ਕਰੀ ਦੀ। ਦੱਸ ਪਾਈ ਸੀ ਓ ਕਿਸੇ 10 ਪੜ੍ਹੀ ਦੀ, ਕੋਈ ਗੱਲ ਤੋੜ ਦੱਸ ਬੀਏ ਕਰੀ ਦੀ। ਹੋ ਦਾਤੇ ਦੀਆਂ ਲਿਖੀਆਂ ਨੂੰ ਕੋਈ ਨਹੀਂ ਜਾਣਦਾ, ਹੋ ਦਾਤੇ ਦੀਆਂ ਲਿਖੀਆਂ ਨੂੰ ਕੋਈ ਨਹੀਂ ਜਾਣਦਾ। ਹੋ ਮੋਰੇ ਜਾਂਦੀ ਜਾਨ ਵਾਰੂ ਆਪੇ ਪਰੀ ਤੋਂ। ਹੋ 12 ਸਾਲ ਤੋੜੇ ਜਿਨ੍ਹਾਂ ਭਾਨੀ ਮਾਰਾਂ ਨੇ, ਹੋ ਲੱਭ ਗਈ ਰਕਾਨ ਉਹਨੂੰ ਪੱਕੀ ਸਰੀ ਤੋਂ। ਹੋ 12 ਸਾਲ ਤੋੜੇ ਜਿਨ੍ਹਾਂ ਭਾਨੀ ਮਾਰਾਂ ਨੇ, ਹੋ ਲੱਭ ਗਈ ਰਕਾਨ ਉਹਨੂੰ ਪੱਕੀ ਸਰੀ ਤੋਂ। ਹੋ ਮਹਿੰਗੇ ਮਹਿੰਗੇ ਫੇਸ਼ੀਅਲ ਕਰਾਏ ਰਹਿ ਗਏ, ਵਾਲਾਂ ਦੇ ਸਟਾਈਲ ਵੀ ਬਣਾਏ ਰਹਿ ਗਏ। ਹੋ ਮਹਿੰਗੇ ਮਹਿੰਗੇ ਫੇਸ਼ੀਅਲ ਕਰਾਏ ਰਹਿ ਗਏ, ਵਾਲਾਂ ਦੇ ਸਟਾਈਲ ਵੀ ਬਣਾਏ ਰਹਿ ਗਏ। ਹੋ ਪੁੱਛਦਾ ਸੀ ਜਿਹੜਾ ਮੋਤੀ ਚੂਰ ਦੇ ਲੱਡੂ, ਹੋ ਪੁੱਛਦਾ ਸੀ ਜਿਹੜਾ ਮੋਤੀ ਚੂਰ ਦੇ ਲੱਡੂ, ਹੋ ਮੇਰੀ ਨਮਕੀਨ ਮਾਇਕੇ ਦੀ ਤਾਈ ਤੋਂ। ਹੋ 12 ਸਾਲ ਤੋੜੇ ਜਿਨ੍ਹਾਂ ਭਾਨੀ ਮਾਰਾਂ ਨੇ, ਹੋ ਲੱਭ ਗਈ ਰਕਾਨ ਉਹਨੂੰ ਪੱਕੀ ਸਰੀ ਤੋਂ। ਹੋ 12 ਸਾਲ ਤੋੜੇ ਜਿਨ੍ਹਾਂ ਭਾਨੀ ਮਾਰਾਂ ਨੇ, ਹੋ ਲੱਭ ਗਈ ਰਕਾਨ ਉਹਨੂੰ ਪੱਕੀ ਸਰੀ ਤੋਂ।